ਇੱਕ ਮਿੰਟ, ਦੁਬਾਰਾ ਚੱਕ। ਹੁਣ ਗਾ।
ਤੈਨੂੰ ਕੌਣ ਕਹਿੰਦਾ ਹੈ ਦਿਲਦਾਰਾ ਵੇ, ਤੈਨੂੰ ਪਿਆਰ ਨੀ ਕਰਦੀ ਮੈਂ। ਬਾਹਲਾ ਸੋਹਣਾ ਲੱਗਦਾ ਫੌਜ ਦੀ ਪਾ ਕੇ ਵਰਦੀ ਵੇ। ਦੇਖੀਂ ਕਿਤੇ ਬੁੱਢੇ ਮਾਪਿਆਂ ਨੂੰ ਦਿਲ ਤੋਂ ਦੂਰ ਨਾ ਕਰਦੀਂ ਵੇ। ਬਾਹਲਾ ਸੋਹਣਾ ਲੱਗਦਾ ਫੌਜ ਦੀ ਪਾ ਕੇ ਵਰਦੀ ਵੇ। ਤੁਸੀਂ ਦੇਸ ਦੇ ਰਾਖੇ ਲੜਾਈਆਂ ਕਰਦੇ ਬਾਰਡਰ ਤੇ, ਤੁਰਨਾ ਪੈਂਦਾ ਹੈ ਬਸ ਤੁਹਾਨੂੰ ਇੱਕ ਸਾਹਬ ਦੇ ਆਰਡਰ ਤੇ। ਧਾਜੇ ਸੀਨੇ ਵਿੱਚ ਗੋਲੀ ਥਾਈਂ ਢੇਰੀ ਕਰਦੀਂ ਵੇ। ਬਾਹਲਾ ਸੋਹਣਾ ਲੱਗਦਾ ਫੌਜ ਦੀ ਪਾ ਕੇ ਵਰਦੀ ਵੇ। ਖੁਸ਼ੀ ਖੁਸ਼ੀ ਜੰਗ ਜਿੱਤ ਕੇ ਕਰਮਜੀਤ ਜੇ ਤੂੰ ਘਰ ਨੂੰ ਆ ਜਾਵੇਂ, ਲੈ ਕੇ ਜੱਗ ਵਧਾਈਆਂ ਵੇ ਪਿੰਡ ਵਿੱਚ ਰੋਸ਼ਨ ਕਰ ਜਾਵੇਂ। ਥੱਕ ਹਾਰ ਕੇ ਬਹਿ ਗਈ ਤੈਨੂੰ ਮਿਸ ਕਾਲਾਂ ਕਰਦੀ ਵੇ। ਬਾਹਲਾ ਸੋਹਣਾ ਲੱਗਦਾ ਫੌਜ ਦੀ ਪਾ ਕੇ ਵਰਦੀ ਵੇ। ਉੱਚੀ ਹਵਾ ਵਿੱਚ ਰਹਿਣਾ ਫੌਜ ਦੀ ਪਾ ਕੇ ਵਰਦੀ ਵੇ।